ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ, ਮੇਰੇ ਚੈਨਲ ਨੂੰ, ਮੇਰੀ ਵੀਡੀਓ ਨੂੰ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਸਾਰਿਆਂ ਤੋਂ ਪਹਿਲਾਂ ਮਿਲ ਜੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ। ਤੇ ਇਹ ਅੱਜ ਵਾਲੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਪਿਆਰੀ ਕਲੈਕਸ਼ਨ ਹੈ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ। ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਜੀ, ਸਾਰੇ ਸੂਟ ਕਾਟਨ ਦੇ ਆਉਣਗੇ ਜੀ। ਸਾਰੇ ਸੂਟ ਕਾਟਨ ਦੇ ਹੈ ਜੀ, ਕੋਈ ਵੀ ਸਿੰਥੈਟਿਕ ਸੂਟ ਨਹੀਂ ਹੈ। ਸਾਰਾ ਸਟੱਫ ਕਾਟਨ ਦਾ ਆਊਗਾ। ਕਾਟਨ ਦੀ ਸ਼ਰਟ ਹੈ, ਕਾਟਨ ਦੀ ਬਾਟਮ ਹੈ ਜੀ। ਵੱਡੇ ਪਣੇ ਦਾ ਫੈਬਰਿਕ ਹੈ ਜੀ, ਵੱਡੇ ਪਣੇ ਦਾ ਸਟੱਫ ਆਊਗਾ ਜੀ। 1.75 ਕੱਟ ਸ਼ਰਟ ਦੀ ਆਊਗੀ, 2 ਮੀਟਰ ਬਾਟਮ ਦੀ ਆਊਗੀ ਜੀ। ਜੇ ਤੁਸੀਂ ਆਲ ਓਵਰ ਲਓਗੇ ਤਾਂ 3.5 ਮੀਟਰ ਦਾ ਕੱਟ ਆਊਗੀ ਜੀ। ਵੱਡੇ ਪਣੇ ਦੇ ਫੈਬਰਿਕ ਦਾ ਸੂਟ 3.5 ਮੀਟਰ 'ਚ ਆਰਾਮ ਨਾਲ ਬਣ ਜਾਂਦਾ ਜੀ। ਅਤੇ ਬਹੁਤ ਪਿਆਰਾ ਜਿਹਾ ਕੱਪੜਾ ਹੈ ਜੀ, ਬਹੁਤ ਹੀ ਜ਼ਿਆਦਾ ਸੋਫਟ ਫੀਲ ਹੈ ਇਹਦੀ, ਪਿਓਰ ਕਾਟਨ ਹੈ ਜੀ, ਕੋਈ ਵੀ ਇਹਦੇ ਵਿੱਚ ਮਿਕਸ ਨਹੀਂ ਹੈ ਜੀ। ਸਾਰੇ ਸੂਟ ਇਹ ਕਾਟਨ ਦੇ ਆਉਣਗੇ, 100% ਪਿਓਰ ਕਾਟਨ ਦਾ ਸਟੱਫ ਹੈ ਜੀ। ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜਣਾ ਜੀ ਸਾਡੇ WhatsApp number 'ਤੇ। ਸਕਰੀਨਸ਼ਾਟ ਭੇਜ ਕੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਸਾਨੂੰ WhatsApp 'ਤੇ ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਹੋ। ਸੂਟ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਹੈ ਜੀ, ਸਟੱਫ ਸਾਰਾ ਹੀ ਸੋਹਣਾ ਹੈ, ਪਿਓਰ ਕਾਟਨ ਹੈ ਜੀ, ਗਰਮੀ 'ਚ ਪਾਉਣ ਵਾਸਤੇ ਬੈਸਟ ਫੈਬਰਿਕ ਹੈ ਜੀ। ਅਤੇ ਸਾਰੇ ਸੂਟਾਂ ਦੇ ਉੱਪਰ ਸੇਲ ਹੈ ਜੀ, ਸਾਰੇ ਸੂਟ ਸੇਲ ਪ੍ਰਾਈਸ 'ਤੇ ਹੈ ਜੀ। 399 ਰੁਪਏ ਇਹਨਾਂ ਦਾ ਪ੍ਰਾਈਸ ਹੈ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ, ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈ ਜੀ। ਜਿਹੜੀਆਂ ਭੈਣਾਂ ਨੇ ਬਾਟਮ 'ਤੇ ਵਰਕ ਕਰਵਾਉਣਾ ਹੈ ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਵਰਕ ਸਾਡੇ ਤੋਂ ਕਰਵਾ ਸਕਦੇ ਹੋ, hand paint, machine work, hand work, ਆਰੀ ਵਰਕ, ਕੋਈ ਵੀ ਵਰਕ ਤੁਸੀਂ ਸਾਡੇ ਤੋਂ ਕਰਵਾਉਣਾ ਹੈ ਜਾਂ ਕੋਈ ਤੁਸੀਂ ਲੈਸ ਵਰਕ ਕਰਵਾਉਣਾ ਬਾਟਮ ਦੇ ਉੱਪਰ ਤਾਂ ਸਾਡੇ ਕੋਲ ਉਹ ਵੀ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾ ਸਕਦੇ ਹੋ। ਅਤੇ ਆਪਣੇ ਚੈਨਲ 'ਤੇ ਤੁਸੀਂ ਜਾ ਕੇ ਜੀ, ਅਸੀਂ ਵਰਕ ਵਾਲੀਆਂ ਵੀਡੀਓ ਪਾਉਂਦੇ ਪਾਉਂਦੇ ਰਹਿੰਦੇ ਹਾਂ ਜੀ। ਤੁਸੀਂ ਸਾਡੇ ਚੈਨਲ 'ਤੇ ਜਾ ਕੇ ਸਾਡੀਆਂ ਵੀਡੀਓ ਦੇਖ ਕੇ ਸਾਡੇ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ, ਸਾਡੇ ਬਣੇ ਹੋਏ ਸੂਟ ਤੁਸੀਂ ਦੇਖ ਸਕਦੇ ਹੋ। ਜੇ ਤੁਹਾਨੂੰ ਉਹਨਾਂ 'ਚੋਂ ਕੋਈ ਡਿਜ਼ਾਈਨ ਪਸੰਦ ਆਉਂਦਾ ਤਾਂ ਤੁਸੀਂ ਉਹ ਵੀ ਡਿਜ਼ਾਈਨ ਸਾਡੇ ਤੋਂ ਬਣਵਾ ਸਕਦੇ ਹੋ। ਜੇ ਤੁਸੀਂ ਕੋਈ ਆਪਦਾ ਡਿਜ਼ਾਈਨ ਭੇਜਣਾ ਜੀ ਸਾਡੇ ਤੋਂ, ਤੁਸੀਂ ਉਹ ਵੀ ਬਣਵਾ ਸਕਦੇ ਹੋ। ਜਿਵੇਂ ਦਾ ਤੁਸੀਂ ਡਿਜ਼ਾਈਨ ਭੇਜੋਗੇ, ਜਿਵੇਂ ਦਾ ਤੁਸੀਂ ਕੱਪੜਾ ਕਹੋਗੇ, ਜਿਵੇਂ ਦਾ ਤੁਸੀਂ ਵਰਕ ਕਹੋਗੇ, ਆਪਾਂ ਸੇਮ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ ਜੀ।
ਤੁਹਾਡੀ ਜਿਵੇਂ ਦੀ ਚੁਆਇਸ ਹੋਊਗੀ ਜੀ, ਉਸੇ ਤਰ੍ਹਾਂ ਦਾ ਆਪਾਂ ਤੁਹਾਨੂੰ ਸਟੱਫ, ਉਸੇ ਤਰ੍ਹਾਂ ਦਾ ਵਰਕ ਤੁਹਾਨੂੰ ਲਾ ਕੇ ਦੇਵਾਂਗੇ। ਤੁਸੀਂ ਦੁਪੱਟਾ, ਵਿਦ ਦੁਪੱਟਾ, ਵਿਦਆਊਟ ਦੁਪੱਟਾ, ਜਿਵੇਂ ਵੀ ਤੁਸੀਂ ਕਹੋਗੇ, ਆਪਾਂ ਉਸੇ ਤਰ੍ਹਾਂ ਦਾ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਇਹਨਾਂ ਸੂਟਾਂ ਦੇ ਨਾਲ ਦੁਪੱਟੇ ਨਹੀਂ ਹੈ ਜੀ। ਜੇ ਕਿਸੇ ਭੈਣ ਨੇ ਦੁਪੱਟਾ ਚਾਹੀਦਾ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ। ਕਾਟਨ ਜਾਂ ਕਾਟਨ ਦਾ, ਹਾਫ ਪਿਓਰ ਦਾ, ਜਿਵੇਂ ਦਾ ਵੀ ਤੁਸੀਂ ਕੋਟਾ ਡੋਰੀਆ ਦਾ, ਜਿਵੇਂ ਦਾ ਵੀ ਤੁਸੀਂ ਦੁਪੱਟਾ ਇਹਨਾਂ ਨਾਲ ਰੈਡੀ ਕਰਵਾਉਣਾ, ਆਪਾਂ ਤੁਹਾਨੂੰ ਰੈਡੀ ਕਰਵਾ ਦਾਂਗੇ ਜੀ। ਤੇ ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ ਜੀ। ਤੁਸੀਂ ਇੱਕ ਵਾਰੀ ਸੂਟ ਮੰਗਵਾ ਕੇ ਜ਼ਰੂਰ ਦੇਖੋ ਜੀ। ਇੰਨੇ ਘੱਟ ਪ੍ਰਾਈਸ 'ਚ ਤੁਹਾਨੂੰ ਇੰਨਾ ਵਧੀਆ ਕੱਪੜਾ ਨਹੀਂ ਮਿਲਣਾ ਜੀ। ਤੇ ਜਲਦੀ ਜਲਦੀ ਭੈਣਾਂ ਆਰਡਰ ਕਰ ਲੈਣ ਜੀ। ਇਹ ਆਪਣੀ ਲਾਸਟ ਸੇਲ ਹੈ ਜੀ ਕਾਟਨ ਦੇ ਸੂਟਾਂ ਦੀ। ਇਹ ਲਾਸਟ ਸੇਲ ਹੈ ਜੀ ਕਾਟਨ ਦੇ ਸੂਟਾਂ ਦੀ। ਹੁਣ ਇਹ ਤੋਂ ਬਾਅਦ ਸ਼ਾਇਦ ਇੱਕ ਦੋ ਵਾਰੀ ਆਪਾਂ ਵੀਡੀਓ ਪਾਈਏ ਤੇ ਨਹੀਂ ਤਾਂ ਜੀ ਬਸ ਹੁਣ ਲਾਸਟ ਹੀ ਹੈ ਜੀ, ਕਿਉਂਕਿ ਹੁਣ ਕਾਟਨ ਦਾ ਸਟੱਫ ਖਤਮ ਹੋ ਰਿਹਾ ਜੀ ਤੇ ਸੀਜ਼ਨ ਬਦਲ ਰਿਹਾ, ਹੁਣ ਨਵੇਂ ਨਵੇਂ ਸਟੱਫ, ਪਾਰਟੀ ਵੀਅਰ ਸਟੱਫ ਆ ਰਹੇ ਹੈ ਜੀ। ਤੇ ਇਹ ਆਪਾਂ ਲਾਸਟ ਵੀਡੀਓ ਪਾਤੀ ਵੀ ਕਿਸੇ ਵੀ ਭੈਣ ਨੇ ਜੇ ਕੋਈ ਸੇਲ ਪ੍ਰਾਈਸ ਤੇ ਸੂਟ ਲੈ ਕੇ ਰੱਖਣੇ ਆ, ਵੀ ਅਗਲੀ ਗਰਮੀ 'ਚ ਸਟਿਚ ਹੋ ਜਾਂਦੇ ਆ, ਤਾਂ ਤੁਸੀਂ ਇਹ ਲੈ ਕੇ ਰੱਖ ਸਕਦੇ ਹੋ, ਸਟਿਚ ਕਰ ਸਕਦੇ ਹੋ। ਹਜੇ ਤਾਂ ਚੱਲਣਾ ਜੀ, ਦੀਵਾਲੀ ਤੋਂ ਬਾਅਦ ਤੀਕਰ ਚੱਲਦੇ ਆ ਜੀ ਕਾਟਨ ਦੇ ਸੂਟ। ਹੁਣ ਓਨੀ ਗਰਮੀ, ਓਨੀ ਠੰਡ ਨਹੀਂ ਪੈਂਦੀ। ਤੇ ਜੇ ਕਿਸੇ ਵੀ ਭੈਣ ਨੇ ਇਹ ਸੇਲ ਪ੍ਰਾਈਸ ਤੇ ਸੂਟ ਇਹ ਲੈਣੇ ਆ ਤਾਂ ਤੁਸੀਂ ਲੈ ਸਕਦੇ ਹੋ। ਇਹ ਕੋਈ ਵੀ ਕੱਪੜਾ ਖਰਾਬ ਨਹੀਂ ਹੋਊਗਾ। ਇਹਨਾਂ ਤੇ ਸਿਰਫ ਸੇਲ ਆਈ ਹੈ ਜੀ। ਕੱਪੜੇ ਸੂਟ ਸਾਰੇ ਹੀ ਫਰੈਸ਼ ਹੈ। ਕੋਈ ਵੀ ਕੱਪੜਾ ਘੱਟ ਨਹੀਂ ਹੋਊਗਾ, ਕੋਈ ਵੀ ਖਰਾਬ ਨਹੀਂ ਹੋਊਗਾ, ਕੋਈ ਵੀ ਕਿਸੇ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਊਗੀ ਜੀ। ਸਾਰਾ ਫਰੈਸ਼ ਫਰੈਸ਼ ਸੂਟ ਹੈ ਜੀ ਸਾਰੇ ਇਹ, ਤੇ ਵਧੀਆ ਸਾਰੇ ਸੂਟ ਫਰੈਸ਼ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਕਿਸੇ ਵੀ ਭੈਣ ਦਾ ਕੋਈ ਸਵਾਲ ਹੋਵੇ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਸਾਡਾ WhatsApp number ਉੱਪਰ ਦਿੱਤਾ ਹੁੰਦਾ ਜੀ। ਤੇ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਰੀਆਂ ਭੈਣਾਂ ਤੱਕ, ਤਾਂ ਜੋ ਸਾਰੀਆਂ ਭੈਣਾਂ ਨੂੰ ਸੇਲ ਦਾ ਫਾਇਦਾ ਲੈ ਸਕਣ ਜੀ ਤੇ ਵੱਧ ਤੋਂ ਵੱਧ ਸੂਟ ਲੈ ਸਕਣ ਤੇ ਵੱਧ ਤੋਂ ਵੱਧ ਆਪਦਾ ਫਾਇਦਾ ਲੈ ਸਕਣ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.